ਕਰੋ ਸਿਆਪਾ, ਰੱਜ ਕੇ ਪਿੱਟੋ, ਰੱਜ ਕੇ ਪਿੱਟੋ, ਕਰੋ ਸਿਆਪਾ, ਕਰੋ ਸਿਆਪਾ। ਤੇ ਮੇਰੇ ਸਾਰੇ ਸਾਥੀਆਂ ਨੂੰ ਬੇਨਤੀ ਹੈ।
ਓ ਯਾਰ ਚੁੱਪ। ਦੋਸਤੋ, ਜਿਹੜੇ ਆ ਪਿੱਛੇ ਮੇਰੇ ਵੀਰ ਖੜੇ ਨੇਗੇ, ਉਹ ਸਾਡੇ ਨਾਲ ਨਹੀਂ ਹੈਗੇ। ਥੋੜਾ ਜਿਹਾ ਯਾਰ ਦਿਲ ਦੇ ਵਿੱਚ ਝਾਕ ਲਿਆ ਕਰੋ, ਦੋ ਮਿੰਟ ਬਹਿ ਜਾਓ, ਕਿੱਡੀ ਕੁ ਗੱਲ।
ਸਾਥੀ ਬੈਠਣ, ਬਾਰ-ਬਾਰ ਬੇਨਤੀ ਨਹੀਂ ਆਪਾਂ ਕਰਨੀ ਆ। ਸਾਰੇ ਸਾਥੀਆਂ ਨੂੰ ਜਿੱਥੇ ਜਗ੍ਹਾ ਮਿਲਦੀ ਆ, ਲੇਡੀਜ਼ ਨੂੰ ਮਿਲਦੀ ਆ, ਬੈਠੋ।
ਦੋਸਤੋ,
ਅੱਜ ਆਪਾਂ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੇ ਘਰ ਦੇ ਮੂਹਰੇ ਦਫ਼ਤਰ ਘੇਰ ਕੇ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਇਹ ਸੁੱਤੀਆਂ ਸਰਕਾਰਾਂ ਨੂੰ ਜਗਾਉਣੇ ਸਾਨੂੰ ਆਂਦਾ ਆ। ਸੋ ਇਸ ਕਰਕੇ ਬੇਨਤੀ ਆ ਕਿ ਆਪਾਂ
ਇਹ ਕਰ ਦਿਆਂਗਾ ਮੈਂ, ਉਹ ਕਰ ਦਿਆਂਗਾ, ਕੁਛ ਨਹੀਂ ਕਰਦਾ। ਇਹ ਤਾਂ ਆਪਾਂ ਨੂੰ ਇਹਨਾਂ ਦੇ ਬੂਹੇ ਅੱਗੇ ਗੰਦ ਦੇ ਢੇਰ ਲਾਣੇ ਪੈਣੇ ਆ। ਮੇਰੇ ਵੀਰੋ, ਡਰਿਆ ਜੇ ਨਾ, ਬਿਲਕੁਲ ਵੀ ਨਾ ਘਬਰਾਇਆ ਜੇ। ਪਿੱਛੇ ਬਵੰਜਾ ਦਿਨ ਹੜਤਾਲ ਕਰਕੇ ਕਾਂਗਰਸ ਸਰਕਾਰ ਦੀ ਮੰਜੀ ਠੋਕੀ ਹੈ, ਸਾਰਿਆਂ ਨੇ ਠੋਕੀ ਹੈ ਸਾਥੀਓ, ਉਹਨਾਂ ਨੂੰ ਭਜਾਇਆ ਤੇ ਇਹਨਾਂ ਨੂੰ ਲੈ ਕੇ ਆਏ ਸੀ ਇੱਕੋ ਉਮੀਦ ਕਰਕੇ ਵੀ ਇਹ ਜਿਹੜੇ ਆ ਸਾਡਾ ਸਾਥ ਦੇਣਗੇ ਝਾੜੂ ਵਾਲਿਆਂ ਦਾ। ਮੇਰੇ ਵੀਰੋ, ਨਹੀਂ ਦਿੱਤਾ। ਹੁਣ ਇਹਨਾਂ ਤੇ ਵੀ ਝਾੜੂ ਫੇਰਨੀ ਹੈ। ਸਾਰੇ ਹੱਥ ਕਰਕੇ, ਖੜੇ ਕਰਕੇ ਇਹਨਾਂ ਦੇ ਨਾਰੇ ਲਾਓ, ਜਿਵੇਂ ਦਿੱਲੀ ਚੋਂ ਭਜਾਇਆ, ਹੁਣ ਪੰਜਾਬ ਚੋਂ ਭਜਾਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਕਿਉਂ ਕਿ ਲਾਰੇ ਉਹ ਤੁਸੀਂ ਦੇਖੋ, ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਚ ਕੁਝ ਨਹੀਂ ਬਣਦਾ। ਵੋਟਾਂ ਸਾਡੀਆਂ ਹੀ ਲੈ ਲੈ ਕੇ ਤੇ ਸੱਚੀ ਸੁੱਚੀਆਂ ਵੋਟਾਂ ਪਾਈਆਂ ਨੇ ਨਿਕੰਮਿਓ। ਅੱਜ ਤੁਹਾਨੂੰ ਮੈਂ ਚੇਤਾਵਨੀ ਦੇ ਰਿਹਾ, ਜਾਂ ਤਾਂ ਲਾਈਨ ਤੇ ਆ ਜਾਓ, ਨਹੀਂ ਤਾਂ ਫਿਰ ਹਾਲ ਮਾੜਾ ਹੀ ਹੈ। ਇੱਕ ਮੈਂ ਹੋਰ ਗੱਲ ਕਹਿਣਾ ਚਾਹ ਰਿਹਾ ਸਾਥੀਓ, ਇੱਕ ਗੱਲ ਮੈਂ ਹੋਰ ਕਹਿਣਾ ਚਾਹ ਰਿਹਾ ਇਸ ਮੰਚ ਤੋਂ। ਔਰ ਜਿੰਨੇ ਮੇਰੇ ਮੁਲਾਜ਼ਮ ਸਾਥੀ ਖੜੇ ਨੇ ਇੱਥੇ, ਸਾਰੇ ਦੇ ਸਾਰੇ ਸਾਡੇ ਨਾਲ ਜੁੜੋ, ਕਿਉਂਕਿ ਇਹਨਾਂ ਨਾਲ ਵੀ ਧੱਕਾ ਕਰ ਰਹੇ ਆ ਇਹ। ਕਦੇ ਕਿੱਥੇ ਚੱਕ ਦਿੰਦੇ ਆ, ਕਦੇ ਕਿੱਥੇ ਚੱਕ ਦਿੰਦੇ ਆ, ਮਾੜਾ ਹਾਲ ਕੀਤਾ ਹੋਇਆ ਹੈ। ਕਿਉਂਕਿ ਇਹ ਸਫਾਈ ਸੇਵਕ ਯੂਨੀਅਨ ਹੈ ਜਿਹੜੀ ਧੌਣ ਤੇ ਗੋਡਾ ਰੱਖੇਗੀ, ਰੱਖੇਗੀ, ਰੱਖੇਗੀ। ਮੈਂ ਹੁਣ ਮੁਰਦਾਬਾਦ ਦੇ ਨਾਰੇ ਲਾਵਾਂਗਾ ਸਾਥੀਓ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮਰ ਗਿਆ, ਭਗਵੰਤ ਮਾਨ ਮਰ ਗਿਆ। ਮਾਮੀ ਵਿਚਾਰੀ ਕੀ ਕਰੇ, ਮਾਮੀ ਵਿਚਾਰੀ ਕੀ ਕਰੇ?